ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਰਦਾਰ ਦਾਨ ਸਿੰਘ ਕੋਮਲ ਦੁਆਰਾ ਲਿਖੀ ਹੋਈ ਕਵਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗਾਉਂਦੇ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਭੰਡਾਰ ਰੱਬੀ, ਅੱਖਰਾਂ ਦੇ ਰੂਪ ਵਿੱਚ ਜੋਤ ਹੈ ਅਕਾਲ ਦੀ। ਇਸੇ ਜੋਤ ਵਿੱਚ ਸਾਨੂੰ ਦਸੇ ਗੁਰੂ ਨਜ਼ਰ ਆਉਣ, ਇਹੋ ਸਾਨੂੰ ਰਾਹ ਹੈ ਗਿਆਨ ਦਾ ਵਿਖਾਲਦੀ। ਇਸੇ ਦਰ ਉੱਤੇ ਮਿਲੇ ਮਾਣ ਨਿਮਾਣਿਆਂ ਨੂੰ, ਅਤੇ ਅਭਿਮਾਨੀਆਂ ਦਾ ਟੁੱਟਦਾ ਗਰੂਰ ਹੈ। ਜਿਹੜਾ ਦਿਲ ਸਾਫ਼ ਲੈ ਕੇ ਸ਼ਰਧਾ ਦੇ ਨਾਲ ਆਵੇ, ਦੀਵੇ ਵਾਂਗ ਜਗ ਪੈਂਦਾ, ਹੁੰਦਾ ਨੂਰੋ ਨੂਰ ਹੈ। ਗੁਰਬਾਣੀ ਗੁਰੂ ਹੈ ਤੇ ਗੁਰੂ ਗੁਰਬਾਣੀ ਹੈ, ਇਸੇ ਵਿੱਚੋਂ ਮਿਲ ਜਾਂਦਾ ਅੰਮ੍ਰਿਤ ਦਾ ਸਰ ਹੈ। ਇਸੇ ਸਰ ਵਿੱਚ ਚੂਬੀ ਲਾਈ ਜਿਹਦੀ ਆਤਮਾ ਨੇ, ਲੱਭ ਲਿਆ ਜਾਣੋ ਉਹਨੇ ਮੁਕਤੀ ਦਾ ਦਰ ਹੈ। ਸਮਝਦੇ ਨੇ ਉਹ ਜਿਹੜੇ ਜਪਦੇ ਸੁਆਸਾਂ ਨਾਲ, ਮਸਤੀ ਵਿੱਚ ਕਿੰਜ ਲੋਹਾਂ ਤੱਤੀਆਂ ਤੇ ਗਾਈਦਾ। ਹੱਸ ਹੱਸ ਖੋਪਰੀ ਲੁਹਾਣ ਚ ਸੁਆਦ ਕਿੰਨਾ, ਆਰੇ ਥੱਲੇ ਬਹਿ ਕੇ ਕਿਵੇਂ ਤਨ ਚਿਰਵਾਈਦਾ। ਆਰੇ ਥੱਲੇ ਬਹਿ ਕੇ ਕਿਵੇਂ ਤਨ ਚਿਰਵਾਈਦਾ। ਚੰਨ ਕੋਲੋਂ ਸੀਤਲ ਅਨੰਤ ਪ੍ਰਕਾਸ਼ ਇਹਦਾ, ਤਪਦਿਆਂ ਦਿਲਾਂ ਨੂੰ ਜਾਵੇ ਪਲਾਂ ਵਿੱਚ ਠਾਰਦਾ। ਕੱਲਰ ਵਾਂਗੂ ਉਜੜੇ ਹੋਏ ਦਿਲਾਂ ਵਿੱਚ ਉੱਗ ਪੈਂਦਾ, ਬੂਟਾ ਜੇ ਕੋਈ ਲਾਵੇ ਨਾਮ ਬਾਣੀ ਦੇ ਪਿਆਰ ਦਾ। ਬੂਟਾ ਜੇ ਕੋਈ ਲਾਵੇ ਨਾਮ ਬਾਣੀ ਦੇ ਪਿਆਰ ਦਾ। ਹਿਰਦੇ ਵਿੱਚ ਜਿਸ ਨੇ ਵਸਾ ਲਿਆ ਇਹਦਾ ਨਾਮ, ਹਿਰਦੇ ਵਿੱਚ ਜਿਸ ਨੇ ਵਸਾ ਲਿਆ ਇਹਦਾ ਨਾਮ, ਸਮਝ ਲਿਆ ਭਾਵ ਉਹਨੇ ਇੱਕ ਓੰਕਾਰ ਦਾ। ਮੈਂ ਕੋਲੋਂ ਤੂੰ ਹੋਇਆ, ਤੂੰ ਕੋਲੋਂ ਆਪੇ ਆਪ, ਆਪੇ ਆਪ ਬਣ ਗਿਆ ਉਹ ਰੂਪ ਨਿਰੰਕਾਰ ਦਾ। ਮੈਂ ਕੋਲੋਂ ਤੂੰ ਹੋਇਆ, ਤੂੰ ਕੋਲੋਂ ਆਪੇ ਆਪ, ਆਪੇ ਆਪ ਬਣ ਗਿਆ ਉਹ ਰੂਪ ਨਿਰੰਕਾਰ ਦਾ।